ਹਾਂਜੀ ਪਿਆਰੇ ਬੱਚਿਓ, ਅੱਜ ਦੀ ਆਪਣੀ ਕਹਾਣੀ football ਹੈ ਅਤੇ ਆਪਾਂ ਅੱਜ football ਕਹਾਣੀ ਦਾ ਅਭਿਆਸ ਕਰਾਂਗੇ। ਸਭ ਤੋਂ ਪਹਿਲਾਂ ਖਾਲੀ ਥਾਵਾਂ। ਪਹਿਲੀ ਖਾਲੀ ਥਾਂ, ਮੈਂ ਮੋਟਰ ਕਾਰ ਹੀ ਖਰੀਦਾਂਗਾ। ਦੂਸਰੀ ਖਾਲੀ ਥਾਂ, ਪ੍ਰੀਤ ਦੇ ਘਰ ਦੇ ਨੇੜੇ ਇੱਕ ਬਾਜ਼ਾਰ ਹੈ। ਤੀਸਰੀ ਖਾਲੀ ਥਾਂ, ਰਸ਼ੀਦ ਨੇ ਮੋਟਰ ਕਾਰ ਖਰੀਦਣ ਲਈ ਸੋਚੀ। ਤੀਸਰੀ ਖਾਲੀ ਥਾਂ, ਪ੍ਰੀਤ ਨੇ football ਖਰੀਦਣ ਦਾ ਫੈਸਲਾ ਕੀਤਾ। ਦੂਸਰਾ ਪ੍ਰਸ਼ਨ ਆ ਪੁੱਤਰ ਆਪਣਾ, ਸਹੀ ਜਾਂ ਗਲਤ ਦੇ ਨਿਸ਼ਾਨ ਲਗਾਉਣੇ ਹੈ। ਪਹਿਲਾ ਹੈਗਾ, ਪ੍ਰੀਤ ਨੇ ਰਸ਼ੀਦ ਨੂੰ ਬਾਜ਼ਾਰ ਜਾਣ ਲਈ ਕਿਹਾ। ਸਹੀ। ਰਸ਼ੀਦ ਨੇ ਦਾਦੀ ਜੀ ਲਈ ਚੂੜੀਆਂ ਖਰੀਦਣ ਦੀ ਸੋਚੀ। ਗਲਤ। ਰਸ਼ੀਦ ਨੇ ਪ੍ਰੀਤ ਲਈ ਗੁੱਡੀ ਖਰੀਦਣ ਦੀ ਸੋਚੀ। ਗਲ ਸਹੀ ਹੈ। ਪ੍ਰੀਤ ਨੇ ਮੋਟਰ ਕਾਰ ਖਰੀਦਣ ਦੀ ਸੋਚੀ। ਗਲਤ। ਤੀਸਰਾ ਪ੍ਰਸ਼ਨ ਆਪਣਾ ਬਣ ਗਿਆ ਪੁੱਤਰ ਜੀ, ਅਸੀਂ ਵਾਕ ਬਣਾਉਣੇ ਹੈ। ਪਹਿਲਾ ਸ਼ਬਦ ਹੈ ਦਾਦੀ। ਕੋਈ ਵੀ ਅਸੀਂ ਵਾਕ ਬਣਾ ਸਕਦੇ ਹਾਂ, ਦਾਦੀ ਜੀ ਬੈਠੇ ਹਨ। ਦੂਸਰਾ ਸ਼ਬਦ ਪਸੰਦ, ਮੈਨੂੰ football ਪਸੰਦ ਹੈ। ਤੀਸਰਾ ਸ਼ਬਦ football, ਮੈਂ football ਖੇਡਦਾ ਹਾਂ। ਚੌਥਾ ਸ਼ਬਦ ਸਮਝ, ਉਸ ਨੂੰ ਸਮਝ ਆ ਗਈ ਜਾਂ ਮੈਨੂੰ ਸਮਝ ਆ ਗਈ। ਚੌਥਾ ਪ੍ਰਸ਼ਨ ਆਪਣਾ ਮਾਈ ਡੀਅਰ ਪੁੱਤਰ, ਵਿਰੋਧੀ ਸ਼ਬਦਾਂ ਦਾ ਮਿਲਾਨ ਕਰਨਾ ਹੈ। ਖਰੀਦਣਾ, ਵੇਚਣਾ, ਹੱਸਣਾ, ਰੋਣਾ, ਆਪਣਾ, ਪਰਾਇਆ ਜਾਂ ਆਪਣੀ, ਪਰਾਈ। ਪੰਜਵਾਂ ਪ੍ਰਸ਼ਨ ਆਪਣਾ ਬਣ ਗਿਆ, ਪੜਨਾਂਵ ਸ਼ਬਦਾਂ ਦੀ ਪਛਾਣ ਕਰਕੇ ਹੇਠਾਂ ਲਕੀਰ ਲਗਾਓ। ਪੜਨਾਂਵ ਹੁੰਦੇ ਆ ਜਿਹੜੇ ਸ਼ਬਦ ਨਾਮ ਦੀ ਥਾਂ 'ਤੇ ਵਰਤੇ ਜਾਂਦੇ, ਉਸ ਨੂੰ ਪੜਨਾਂਵ ਆਖਦੇ ਆ। ਜਿਵੇਂ ਪਹਿਲਾ ਹੈਗਾ, ਦੋਵੇਂ ਆਪਣੀ ਦਾਦੀ ਕੋਲ ਗਏ। ਇਹਦੇ ਵਿੱਚ ਆਪਣੀਆਂ ਸ਼ਬਦ ਜਿਹੜਾ ਹੈਗਾ, ਦੋਵੇਂ ਆਪਣੇ, ਇਹ ਪੜਨਾਂਵ ਹੈ। ਜੇਕਰ ਪ੍ਰੀਤ ਨੂੰ ਕੋਈ ਗੁੱਡੀ ਪਸੰਦ ਹੈ ਤਾਂ ਮੈਂ ਉਸ ਲਈ ਗੁੱਡੀ ਖਰੀਦਾਂਗਾ। ਇਹਦੇ ਵਿੱਚ ਨਾਮ ਦੀ ਥਾਂ 'ਤੇ ਅਸੀਂ ਕੀ ਵਰਤਿਆ? ਮੈਂ, ਉਸ। ਛੇਵਾਂ ਪ੍ਰਸ਼ਨ ਮਾਈ ਡੀਅਰ ਪੁੱਤਰ ਆਪਣਾ ਹੈਗਾ, ਇੱਕ ਜਾਂ ਦੋ ਵਾਕਾਂ ਵਿੱਚ ਅਸੀਂ ਪ੍ਰਸ਼ਨਾਂ ਦੇ ਉੱਤਰ ਦੇਣੇ ਆ। ਪਹਿਲਾ ਪ੍ਰਸ਼ਨ ਹੈ, ਪ੍ਰੀਤ ਤੇ ਰਸ਼ੀਦ ਦਾਦੀ ਕੋਲ ਕਿਉਂ ਗਏ? ਪ੍ਰੀਤ ਤੇ ਰਸ਼ੀਦ ਦਾਦੀ ਕੋਲ ਪੈਸੇ ਲੈਣ ਲਈ ਗਏ। ਦੂਸਰਾ ਪ੍ਰਸ਼ਨ ਹੈ, ਪ੍ਰੀਤ ਨੇ ਰਸ਼ੀਦ ਨੂੰ ਕੀ ਪੁੱਛਿਆ? ਹਾਂਜੀ, ਪ੍ਰੀਤ ਨੇ ਪੁੱਛਿਆ, ਬਾਜ਼ਾਰੋਂ ਕੁਝ ਲੈ ਕੇ ਆਈਏ? ਦਾਦੀ ਜੀ ਨੇ ਕੀ ਪੁੱਛਿਆ? ਦਾਦੀ ਜੀ ਨੇ ਪੁੱਛਿਆ, ਤੁਸੀਂ ਦੋਵੇਂ ਬਾਜ਼ਾਰ ਤੋਂ ਕੀ ਲੈ ਕੇ ਆਓਗੇ? ਚੌਥਾ ਪ੍ਰਸ਼ਨ, ਤੇ ਦਾਦੀ ਜੀ ਨੇ ਕੀ ਕੀਤਾ? ਦਾਦੀ ਜੀ ਨੇ ਦੋਵਾਂ ਨੂੰ ਆਪਣੀ ਆਪਣੀ ਪਸੰਦ ਦੀਆਂ ਚੀਜ਼ਾਂ ਲੈਣ ਲਈ ਪੈਸੇ ਦਿੱਤੇ। ਆਪਣੀ ਅੱਜ ਦੀ ਕਹਾਣੀ football ਖਤਮ ਹੋ ਗਈ ਹੈ ਅਤੇ ਇਹ ਪਾਠ ਅਭਿਆਸ ਮੈਂ ਤੁਹਾਡੇ ਲਈ ਹੱਲ ਕਰਦੀ ਹਾਂ। ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਅਗਲੀ ਵੀਡੀਓ ਨਾਲ ਫੇਰ ਮਿਲਦੇ ਹਾਂ। ਇਜਾਜ਼ਤ ਦਿਓ, ਧੰਨਵਾਦ।